ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਅੱਜ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇੱਕ ਹੋਰ sakhi ਸਰਵਣ ਕਰੀਏ। ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਓ ਤੇ ਅੱਜ ਤੁਸੀਂ ਜਾਣੋਗੇ ਕਿ ਸੋਹਣਾ ਤੇ ਮੋਹਣਾ ਕੌਣ ਸੀ, ਗੁਰੂ ਪਾਤਸ਼ਾਹ ਜੀ ਦੀ ਮਿਹਰ ਦੇ ਉਹ ਕਿਵੇਂ ਪਾਤਰ ਬਣੇ। ਇਸ ਤੋਂ ਇਲਾਵਾ ਅੱਜ ਤੁਸੀਂ ਇਹ ਵੀ ਜਾਣਨਾ ਕਰੋਗੇ ਕਿ ਗੁਰੂ ਪਾਤਸ਼ਾਹ ਜੀ ਕੋਲ ਜਦੋਂ ਇੱਕ ਫਕੀਰ ਰੋਡਾ ਜਲਾਲੀ ਆਇਆ ਸੀ ਤਾਂ ਐਸੀ ਕੀ ਘਟਨਾ ਵਾਪਰੀ ਕਿ ਉਹਨੂੰ ਗੁਰੂ ਪਾਤਸ਼ਾਹ ਜੀ ਦੇ ਅੱਗੇ ਸ਼ਰਮਿੰਦਾ ਹੋਣਾ ਪਿਆ। ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਓ ਤੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਜ਼ਰੂਰ ਸੁਰਤ ਵਿੱਚ ਰੱਖਿਓ। ਇੱਕ ਫਕੀਰ ਜਿਹਦੇ ਹੱਥ ਵਿੱਚ ਲਹਿਰਾਉਂਦੇ ਫੁੱਲਾਂ ਦੀ ਟੋਕਰੀ ਫੜੀ ਹੋਈ ਸੀ ਸੰਗਤ ਜੀ, ਸਿਰ ਤੇ ਕਲੰਦਰ ਨੂਮਾ ਟੋਪੀ ਪਾਈ ਹੋਈ ਸੀ ਜਿਵੇਂ ਮੁਸਲਮਾਨਾਂ ਦੇ ਪਾਈ ਹੁੰਦੀ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਆਇਆ, ਫੁੱਲਾਂ ਦੀ ਟੋਕਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੱਖੀ ਤੇ ਸਾਹਿਬਾਂ ਦੇ ਚਰਨਾਂ ਉੱਪਰ ਨਮਸਕਾਰ ਕਰ ਸਤਿਗੁਰਾਂ ਦੇ ਸਨਮੁਖ ਖਲੋ ਗਿਆ। ਸਤਿਗੁਰੂ ਜੀ ਨੇ ਪੁੱਛਿਆ, ਤੂੰ ਕੌਣ ਹੈ ਭਾਈ? ਫਕੀਰ ਨੇ ਕਿਹਾ, ਜੀ ਮੈਂ ਰੋਡਾ ਜਲਾਲੀ ਹਾਂ, ਦੂਰ ਤੋਂ ਦਰਸ਼ਨਾਂ ਨੂੰ ਆਇਆ ਹਾਂ ਸੱਚੇ ਪਾਤਸ਼ਾਹ। ਸਤਿਗੁਰੂ ਜੀ ਬੋਲੇ, ਰੋਡਾ ਜਲਾਲੀ ਕਿ ਰੋਡਾ ਪਲਾਲੀ? ਫਕੀਰ ਕਹਿਣ ਲੱਗਿਆ, ਨਾ ਪਾਤਸ਼ਾਹ, ਮੈਂ ਤਾਂ ਰੋਡਾ ਜਲਾਲੀ ਹਾਂ। ਸਤਿਗੁਰ ਕਹਿਣ ਲੱਗੇ, ਜੇ ਤੂੰ ਜਲਾਲੀ ਸੀ ਤਾਂ ਸਾਡੇ ਲਈ ਕੋਈ ਨਿੱਘਰ ਸ਼ੈ ਜਾਂ ਵਸਤੂ ਕਿਉਂ ਨਹੀਂ ਲੈ ਕੇ ਆਇਆ? ਰੋਡੇ ਨੇ ਉੱਤਰ ਦਿੱਤਾ, ਪਾਤਸ਼ਾਹ, ਮੈਂ ਬਹੁਤ ਗਰੀਬ ਹਾਂ, ਮੈਂ ਨੰਗ ਹਾਂ, ਮੇਰੇ ਕੋਲ ਕੁਝ ਨਹੀਂ ਹੈ। ਸਤਿਗੁਰ ਕਲਗੀਧਰ ਜੀ ਨੇ ਕਿਹਾ ਕਿ ਜੇ ਤੇਰੇ ਪਾਸ ਕੁਝ ਨਹੀਂ ਤਾਂ ਖਾਲੀ ਹੱਥ ਆ ਜਾਣਾ ਸੀ। ਤਾਂ ਗੁਰੂ ਸਾਹਿਬ ਦੀ ਗੱਲ ਸੁਣ ਕੇ ਫਕੀਰ ਨੇ ਕਿਹਾ, ਜੀ ਫਕੀਰਾਂ ਦੇ ਖਾਲੀ ਹੱਥ ਸੋਹਣੇ ਨਹੀਂ ਲੱਗਦੇ। ਫਕੀਰ ਨੇ ਅੱਗੇ ਹੋਰ ਉੱਤਰ ਦਿੰਦੇ ਹੋਏ ਕਿਹਾ ਕਿ ਓ ਜਲਾਲ ਹੂੰ ਦਸਤੇ ਖਾਲੀ ਰੁਸਵਾ। ਕਹਿਣ ਦਾ ਭਾਵ ਜਦੋਂ ਅੱਲਾ ਦੇ ਨੂਰ ਦੇ ਦਰਸ਼ਨ ਕਰਨ ਆਉਣਾ ਹੋਵੇ ਤਾਂ ਖਾਲੀ ਹੱਥ ਨਹੀਂ ਆਈਦਾ। ਪਾਤਸ਼ਾਹ, ਮੈਂ ਖਾਲੀ ਹੱਥ ਕਿਵੇਂ ਆ ਸਕਦਾ ਸੀ? ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਜੀ ਨੇ ਰੋਡੇ ਦੀ ਗੱਲ ਸੁਣ ਕੇ ਅੱਗੋਂ ਕਿਹਾ, ਓ ਮਦਾਰ ਦਿਲੇ ਖਾਲੀ ਰੁਸਵਾ ਅਸਤ। ਕਹਿਣ ਦਾ ਭਾਵ ਕਿ ਇਹ ਮਦਾਰ ਸ਼ਰਮਿੰਦਗੀ ਖਾਲੀ ਦਿਲ ਲੈ ਕੇ ਆਉਣ ਦੀ ਹੈ, ਇੱਥੇ ਖਾਲੀ ਹੱਥ ਲਾਉਣ ਦੀ ਤਾਂ ਕਹਾਣੀ ਹੀ ਨਹੀਂ ਹੈ। ਇਹ ਤਾਂ ਸਾਰੀ ਕਹਾਣੀ, ਇਹ ਸਾਰੀ ਖੇਡ ਹੀ ਪ੍ਰੇਮ ਦੀ ਹੈ। ਕਹਿੰਦਿਆਂ ਆਪਣੇ ਨੈਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੁਝ ਪਲਾਂ ਲਈ ਮੁੰਦ ਲਏ। ਕੁਝ ਸਮੇਂ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫੇਰ ਰੋਡੇ ਨੂੰ ਕਿਹਾ, ਓ ਪਲਾਲੀਆ, ਤੂੰ ਫੁੱਲ ਨਹੀਂ ਤੋੜੇ, ਤੂੰ ਦੋ ਦਿਲ ਤੋੜ ਦਿੱਤੇ ਨੇ। ਤੂੰ ਦੋ ਦਿਲ ਨਹੀਂ ਤੋੜੇ, ਤੂੰ ਦੋ ਜਿਉਂਦੀਆਂ ਰੂਹਾਂ ਤੋੜ ਦਿੱਤੀਆਂ ਨੇ। ਇੰਨੇ ਬਚਨ ਕਹਿ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਾਈ ਮਨੀ ਸਿੰਘ ਨੂੰ ਸੈਂਤ ਕੀਤੀ ਕਿ ਹੱਥ ਮਾਰ ਕੇ ਇਸ ਪਲਾਲੀ ਦੀ ਟੋਪੀ ਜਿਹੜੀ ਇਹਦੇ ਸਿਰ ਤੇ ਆ ਉਹਨੂੰ ਉਤਾਰ ਦਿੱਤਾ ਜਾਵੇ। ਭਾਈ ਮਨੀ ਸਿੰਘ ਜੀ ਗੁਰੂ ਪਾਤਸ਼ਾਹ ਜੀ ਦੀ ਸੈਨਤ ਨੂੰ ਸਮਝਦਿਆਂ ਇਹੀ ਕਰਦੇ ਨੇ। ਉਹਨਾਂ ਨੇ ਰੋਡੇ ਦੀ ਟੋਪੀ ਨੂੰ ਹੱਥ ਮਾਰ ਕੇ ਲਾਹ ਦਿੱਤਾ। ਜਿਵੇਂ ਹੀ ਉਸ ਦੀ ਟੋਪੀ ਸਿਰ ਤੋਂ ਲਈ ਤਾਂ ਟੋਪੀ ਦੇ ਵਿੱਚੋਂ ਛਣਨ ਛਣਨ ਕਰਦੀਆਂ 5-7 ਸੋਨੇ ਦੀਆਂ ਮੋਹਰਾਂ ਤੇ ਰੁਪਏ ਧਰਤੀ ਤੇ ਖਿੱਲਰ ਗਏ। ਸਤਿਗੁਰੂ ਸੱਚੇ ਪਾਤਸ਼ਾਹ ਦਾ ਇਹ ਕੌਤਕ ਵੇਖ ਕੇ ਪੰਡਾਲ ਦੇ ਵਿੱਚ ਜਿੰਨੀ ਵੀ ਸੰਗਤ ਬੈਠੀ ਸੀ ਉਹ ਹੱਸ ਪਈ ਤੇ ਰੋਡੇ ਜਲਾਲੀ ਦਾ ਮੂੰਹ ਪੀਲਾ ਪੈ ਗਿਆ ਤੇ ਸ਼ਰਮਿੰਦਗੀ ਨਾਲ ਪਾਣੀਓਂ ਪਤਲਾ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਿਆ।
ਗੁਰੂ ਸਾਹਿਬ ਨੇ ਬਚਨ ਕੀਤੇ, ਰੋਡੇ, ਤੂੰ ਰੱਬ ਦੇ ਜਲਾਲ ਵਾਲਾ ਰੋਡਾ ਜਾਂ ਸੋਨੇ ਦੇ ਜਲਾਲ ਵਾਲਾ ਰੋਡਾ? ਰੋਡਾ ਜਲਾਲੀ ਚੁੱਪ ਸੀ ਇਸ ਵਾਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਕਹਿਣ ਲੱਗੇ, ਕਹਿੰਦੇ ਇਹਨਾਂ ਫੁੱਲਾਂ ਵਿੱਚੋਂ ਖੁਸ਼ਬੂ ਨਹੀਂ ਆ ਰਹੀ, ਸਗੋਂ ਸਾਨੂੰ ਸਹਿਮ ਦੀ ਤੇ ਗਮ ਦੀ ਫਰਿਆਦ ਸੁਣਾਈ ਦੇ ਰਹੀ ਹੈ। ਇਹ ਬੇਜਾਨ ਕਿਸੇ ਪਿਆਰੇ ਦੇ ਪਿਆਰ ਨੂੰ ਵਲੂੰਧਰ ਦੀਆਂ ਆਹਾਂ ਮਾਰਦੇ ਪਏ ਨੇ। ਤੈਨੂੰ ਨਹੀਂ ਪਤਾ ਇਹ ਫੁੱਲਾਂ ਨੂੰ ਤੋੜ ਕੇ ਤੂੰ ਕਿੰਨਾ ਗੁਨਾਹ ਕਰ ਦਿੱਤਾ ਹੈ। ਇਹ ਫੁੱਲ ਕਿਸੇ ਨੇ ਕੀ ਸੋਚ ਕੇ ਲਗਾਏ ਸੀ ਤੇ ਤੂੰ ਕੀ ਸੋਚ ਕੇ ਉਹਦਾ ਜਿਹੜਾ ਬਾਗ ਹੈ, ਜਿਹੜੀ ਉਹਦੀ ਬਗੀਚੀ ਹੈ ਫੁੱਲਾਂ ਵਾਲੀ, ਉਹਨੂੰ ਬਰਬਾਦ ਕਰ ਆਇਆ। ਤੂੰ ਪੁੰਨ ਨਹੀਂ, ਤੂੰ ਤਾਂ ਮਹਾ ਪਾਪ ਖੱਟ ਲਿਆਂਦਾ ਹੈ। ਰੋਡਾ ਤਾਂ ਸ਼ਰਮਿੰਦਾ ਬਹੁਤ ਜ਼ਿਆਦਾ ਹੋਇਆ। ਸ਼ਰਮਿੰਦਗੀ ਦਾ ਮਾਰਾ ਉਹ ਉੱਥੇ ਹੀ ਖੜ੍ਹਾ ਰਿਹਾ, ਅੱਗੋਂ ਕੁਝ ਨਾ ਬੋਲਿਆ। ਸਤਿਗੁਰ ਕਲਗੀਧਰ ਜੀ ਫਿਰ ਉਸ ਜਗ੍ਹਾ ਤੇ ਪੁੱਜੇ ਜਿੱਥੇ ਸੋਹਣਾ ਤੇ ਮੋਹਣਾ ਇਸਤਰੀ ਭਰਤਾ ਨੇ ਸਤਿਗੁਰਾਂ ਜੀ ਦੇ ਪ੍ਰਕਾਸ਼ ਉਤਸਵ ਦੇ ਮੌਕੇ ਭੇਟਾ ਕਰਨ ਲਈ ਪੀਲੇ ਗੇਂਦੇ ਤੇ ਗਲਦੋਦੀਆਂ ਉਗਾਈਆਂ ਹੋਈਆਂ ਸੀ, ਜਿਨ੍ਹਾਂ ਨੂੰ ਇਹ ਰੋਡਾ ਤੋੜ ਕੇ ਟੋਕਰਾ ਭਰ ਕੇ ਸਤਿਗੁਰੂ ਪਾਸ ਲੈ ਗਿਆ ਸੀ। ਉਹਨਾਂ ਦੀ ਬਰਬਾਦੀ ਹੋਈ ਤੱਕ ਕੇ ਸਦਮੇ ਦੇ ਵਿੱਚ ਪੈ ਬੇਹੋਸ਼ੀ ਦੀ ਹਾਲਤ ਵਿੱਚ ਸੋਹਣੇ ਮੋਹਣਾ ਦੋਨੋਂ ਪਏ ਸੀ। ਸਤਿਗੁਰੂ ਜੀ ਨੇ ਦੋਨਾਂ ਨੂੰ ਹੋਸ਼ ਵਿੱਚ ਲਿਆਂਦਾ ਤੇ ਸਾਵਧਾਨ ਕੀਤਾ। ਦੋਨਾਂ ਨੂੰ ਨਦਰੀ ਨਦਰ ਨਿਹਾਲ ਕਰਕੇ ਉਹਨਾਂ ਦੀ ਸੇਵਾ ਥਾਂ ਪਾ ਕੇ ਉਹਨਾਂ ਦਾ ਲੋਕ ਤੇ ਪਰਲੋਕ ਸਵਾਰਿਆ। ਹੋਸ਼ ਪਰਤਣ ਤੇ ਸੋਹਣਾ ਮੋਹਣਾ ਨੂੰ ਰੋਡੇ ਜਲਾਲੀ ਦੀ ਕਰਤੂਤ ਦਾ ਪਤਾ ਜਦੋਂ ਲੱਗਿਆ ਸੰਗਤ ਤੋਂ ਤੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਕਿ ਇਹ ਬਾਗ, ਇਹ ਬਗੀਚਾ ਤੁਹਾਡਾ ਜਿਹੜਾ ਤੁਸਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਗੁਰਪੁਰਬ ਦੇ ਲਈ ਬਣਾਇਆ ਸੀ, ਉਹ ਕਿਸੇ ਹੋਰ ਨੇ ਨਹੀਂ ਬਲਕਿ ਰੋਡੇ ਜਲਾਲੀ ਨੇ ਖਰਾਬ ਕੀਤਾ। ਇਹ ਗੱਲ ਜਦੋਂ ਉਹਨਾਂ ਨੂੰ ਪਤਾ ਲੱਗੀ ਤਾਂ ਉਹ ਸੋ ਵੀ ਉਹਨਾਂ ਦੇ ਕੰਨੀਂ ਪਈ ਕਿ ਰੋਡੇ ਜਲਾਲੀ ਨੂੰ ਸਿੱਖਾਂ ਨੇ ਇਸ ਗੱਲ ਲਈ ਡੱਕਿਆ ਵੀ ਹੈ। ਪਰ ਉਪਕਾਰੀ ਸਿੱਖ ਸਿੱਖਣੀ ਨੇ ਸਾਹਿਬਾਂ ਦੇ ਚਰਨਾਂ ਵਿੱਚ ਫਿਰ ਬੇਨਤੀ ਕੀਤੀ ਕਿ ਪਾਤਸ਼ਾਹ, ਜਿੱਥੇ ਆਪ ਜੀ ਨੇ ਸਾਡੇ ਤੇ ਮਿਹਰਾਂ ਦੀ ਨਜ਼ਰ ਕੀਤੀ ਹੈ, ਉੱਥੇ ਕਿਰਪਾ ਕਰੋ, ਹੁਣ ਇਸ ਰੋਡੇ ਜਲਾਲੀ ਨੂੰ ਵੀ ਬਖਸ਼ ਦਿਓ, ਕਿਉਂਕਿ ਇਹ ਫੁੱਲ ਆਖਰ ਤਾਂ ਤੁਹਾਡੇ ਚਰਨਾਂ ਵਿੱਚ ਹੀ ਜਾਣੇ ਸੀ। ਅਸੀਂ ਸੰਸਾਰੀ ਜੀਵ ਹਾਂ ਪਾਤਸ਼ਾਹ, ਗਲਤੀਆਂ ਦੇ ਪੁਤਲੇ ਹਾਂ, ਭੁੱਲਾਂ ਦੇ ਪੁਤਲੇ ਹਾਂ। ਅਸੀਂ ਖਿੰਨ ਖਿੰਨ ਔਗਣ ਕਰਦੇ ਹਾਂ, ਪਰ ਤੁਸਾਂ ਪਲ ਪਲ ਸਾਨੂੰ ਬਖਸ਼ ਲੈਣਾ ਹੈ। ਸਾਡੀਆਂ ਭੁੱਲਾਂ ਔਗਣਾਂ ਲਈ ਇੱਕ ਤੇਰੀ ਰਹਿਮਤ ਦ੍ਰਿਸ਼ਟੀ ਤੇ ਤੇਰਾ ਨਾਮ ਹੀ ਦਾਰੂ ਹੈ। ਸੋ ਕਿਰਪਾ ਕਰੋ ਪਾਤਸ਼ਾਹ, ਰੋਡੇ ਨੂੰ ਵੀ ਬਖਸ਼ ਕੇ ਤਾਰ ਦਿਓ ਮਹਾਰਾਜ ਜੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੋਹਣਾ ਮੋਹਣਾ ਦੀ ਇਹ ਖਿਮਾ ਦ੍ਰਿਸ਼ਟੀ ਤੇ ਕੋਮਲਤਾ ਵੇਖ ਕੇ ਰੋਡੇ ਨੂੰ ਸੱਦ ਕੇ ਅਸ਼ੀਰਵਾਦ ਦਿੱਤਾ। ਕੰਡ ਤੇ ਹੱਥ ਫੇਰਿਆ ਰੋਡੇ ਦੇ, ਜੋ ਅੰਦਰ ਕਮੀ ਸੀ ਗੁਰੂ ਰਹਿਮਤ ਦੇ ਨਾਲ ਮੇਰੇ ਕਲਗੀਆਂ ਵਾਲੇ ਨੇ ਉਹ ਸਭ ਦੂਰ ਕਰ ਦਿੱਤੀ। ਸਭ ਗੁਰੂ ਪਾਤਸ਼ਾਹ ਜੀ ਦੀ ਰਹਿਮਤ ਦੇ ਨਾਲ ਦੂਰ ਹੋ ਗਈਆਂ ਉਹਦੀਆਂ ਜੋ ਵੀ ਕਮੀਆਂ ਸੀ। ਸਤਿਗੁਰਾਂ ਨੇ ਰੋਡੇ ਨੂੰ ਸੰਬੋਧਨ ਕਰਕੇ ਫਿਰ ਕਿਹਾ ਕਿ ਰੋਡੇ ਜਲਾਲੀ, ਤਕੜਾ ਹੋ, ਜੁੜ ਜਾ, ਹੁਸਨਾਂ ਦੇ ਜਲਾਲ ਨਾਲ ਤੇ ਟੁੱਟਿਆਂ ਹੋਇਆਂ ਨੂੰ ਹੁਣ ਅੱਗੇ ਤੋਂ ਜੋੜੀਂ, ਨਾ ਕਿ ਜੁੜਿਆਂ ਹੋਇਆਂ ਨੂੰ ਤੋੜੀਂ। ਰੋਡਾ ਅਸਲੀ ਰੂਪ ਵਿੱਚ ਗੁਰੂ ਮਿਹਰ ਨਾਲ ਜਲਾਲ ਵਾਲਾ ਬਣ ਗਿਆ। ਪਹਿਲਾਂ ਉਹ ਕੇਵਲ ਰੋਡਾ ਜਲਾਲੀ ਨਾਮ ਦਾ ਸੀ, ਪਰ ਜਿਵੇਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਦ੍ਰਿਸ਼ਟੀ ਪਈ, ਮਿਹਰਾਂ ਦੀ ਨਜ਼ਰ ਪਈ, ਤਾਂ ਹੁਣ ਰੋਡਾ ਗੁਰੂ ਪਾਤਸ਼ਾਹ ਜੀ ਦੀ ਮਿਹਰ ਨਾਲ ਅਸਲ ਜਲਾਲ ਵਾਲਾ ਬਣ ਗਿਆ। ਨਾਮ ਦੀ ਰੋਹ ਅੰਦਰ ਚੱਲ ਪਈ। ਮੁਲੰਮਾ, ਪਾਜ, ਛਲ, ਕਪਟ ਗੁਰੂ ਮਿਹਰ ਨਾਲ, ਗੁਰੂ ਦੇ ਹੱਥ ਕੰਡ ਤੇ ਫੇਰਨ ਨਾਲ ਅੰਦਰੋਂ ਸਭ ਜਿਹੜੇ ਦੁਵੈਦ ਸੀ, ਜਿਹੜੇ ਔਗਣ ਸੀ, ਉਹ ਨਿਕਲ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਸਾਰਿਆਂ ਨੂੰ ਹੀ ਅਸੀਸਾਂ ਮਿਲੀਆਂ। ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰਨਾ ਚਾਹੂੰਗੀ ਕਿ ਸੰਗਤ ਜੀ, ਇੱਕ ਮੇਰੇ ਕਲਗੀ ਵਾਲੇ ਦਾ ਦਰ ਹੀ ਐਸਾ ਦਰ ਹੈ ਜੋ ਬੁਰਾ ਕਰਨ ਵਾਲਿਆਂ ਨਾਲ ਵੀ ਨੇਕੀ ਕਰਕੇ ਉਹਨਾਂ ਦਾ ਲੋਕ ਤੇ ਪਰਲੋਕ ਸਵਾਰ ਦਿੰਦਾ ਹੈ। ਜਿਵੇਂ ਤੁਸੀਂ ਅੱਜ ਦੀ ਵੀਡੀਓ 'ਚ ਸੁਣਿਆ ਕਿ ਕਿਵੇਂ ਰੋਡਾ ਜਲਾਲੀ ਗਲਤ ਕੰਮ ਕਰਕੇ ਵੀ ਗੁਰੂ ਦੀ ਮਿਹਰ ਦਾ ਪਾਤਰ ਬਣ ਗਿਆ, ਸਿਰਫ ਕਿਸੇ ਗੁਰੂ ਸਿੱਖ ਦੇ ਬੇਨਤੀ ਕਰਨ ਤੇ, ਫਰਿਆਦ ਕਰਨ ਤੇ। ਤੇ ਕਿਤੇ ਨਾ ਕਿਤੇ ਸਤਿਗੁਰੂ ਸੱਚੇ ਪਾਤਸ਼ਾਹ ਭਾਵਨਾ ਨੂੰ ਵੀ ਪਰਖਦੇ ਨੇ। ਸਾਨੂੰ ਵੀ ਚਾਹੀਦਾ ਹੈ ਕਿ ਗੁਰੂ ਵੱਲ ਜਾਂਦਿਆਂ ਅਸੀਂ ਆਪਣੇ ਮਨ ਨੂੰ ਖਾਲੀ ਕਰਕੇ ਨਾ ਲੈ ਕੇ ਜਾਈਏ। ਹੱਥ ਜੇ ਸਾਡੇ ਸੱਖਣੇ ਵੀ ਰਹਿ ਜਾਣ ਕਿਸੇ ਵੀ ਕਾਰਨਵਸ਼, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਵਨਾ ਦੇ ਭੁੱਖੇ ਨੇ, ਉਹ ਭਾਵਨਾ ਦੇ ਨਾਲ ਹੀ ਸਾਨੂੰ ਅਸੀਸਾਂ ਦੇ ਦਿੰਦੇ ਨੇ। ਕਦੇ ਵੀ ਕਿਸੇ ਦਾ ਦਿਲ ਨਾ ਦੁਖਾਓ। ਇਸ ਵੀਡੀਓ ਨੂੰ ਪੜ੍ਹ ਕੇ, ਸੁਣ ਕੇ ਇਹੀ ਤੁਹਾਨੂੰ ਸਮਝਣਾ ਚਾਹੀਦਾ ਹੈ ਕਿ ਗੁਰੂ ਵੀ ਤਾਂ ਹੀ ਖੁਸ਼ ਹੁੰਦਾ ਹੈ ਜੇ ਗੁਰੂ ਦੀ ਸਾਜੀ ਹੋਈ ਕਾਇਨਾਤ, ਜੇ ਗੁਰੂ ਦੀ ਜੋਤ ਜਿਸ ਜਿਸ ਪ੍ਰਾਣੀ ਦੇ ਵਿੱਚ ਵਸਦੀ ਹੈ, ਉਹਨੂੰ ਆਪਾਂ ਠੇਸ ਨਾ ਪਹੁੰਚਾਈਏ। ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਕੁਝ ਸਿਖਾ ਕੇ ਗਈ ਹੋਏਗੀ। ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਇਸ਼ਾਰਿਆਂ ਦੇ ਵਿੱਚੋਂ ਸਮਝਣਾ ਕਰੋ ਕਿ ਜ਼ਿੰਦਗੀ ਨੂੰ ਅਸਲ ਰੂਪ ਵਿੱਚ ਕਿਵੇਂ ਜਿਉਣਾ ਹੈ, ਕਿਵੇਂ ਗੁਰੂ ਦੀਆਂ ਬਖਸ਼ਿਸ਼ਾਂ ਤੇ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਇਸ ਤਰ੍ਹਾਂ ਦੀ ਵੀਡੀਓ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ, ਤਾਂ ਕਿ ਮੇਰੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਮੈਸੇਜ, ਇਹ ਪੈਗਾਮ ਪੂਰੀ ਕਾਇਨਾਤ ਨੂੰ ਪਤਾ ਲੱਗ ਸਕੇ। ਹੋਈਆਂ ਗਲਤੀਆਂ ਤੇ ਭੁੱਲਾਂ ਲਈ ਖਿਮਾ, ਸਾਨੂੰ ਦਿਓ ਇਜਾਜ਼ਤ। ਕੱਲ੍ਹ ਨੂੰ ਫੇਰ ਆਪ ਜੀ ਦੀ ਕਚਹਿਰੀ 'ਚ ਇੱਕ ਨਵੀਂ ਸਾਖੀ ਲੈ ਕੇ, ਗੁਰੂ ਵਡਿਆਈ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।